ਜਿਸ ਬੰਦੇ ਕੋਲ ਚਾਰ ਚੰਗੇ ਮਿੱਤਰ ਨੇ, ਚਾਰ ਚੰਗੇ ਲੋਕ ਨੇ, ਉਹਦੇ ਸੰਗੀ ਸਾਥੀ ਚੰਗੇ ਨੇ, ਚੰਗੇ ਮਾਹੌਲ 'ਚ ਹੈ, ਤੇ ਪੱਕੀ ਗੱਲ ਹੈ ਕਿ ਤੁਹਾਨੂੰ ਪੈਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜਿਹੜਾ ਤੁਹਾਡੀ ਪਹਿਲੀ ਜ਼ਬਾਨ ਦਾ ਪਹਿਲਾ ਸ਼ਬਦ ਹੈ, ਉਹ ਤੁਹਾਡੀ ਆਇਡੈਂਟੀਫਿਕੇਸ਼ਨ। ਪਤਾ ਲੱਗ ਜਾਂਦਾ ਬੰਦੇ ਨੂੰ ਜਦੋਂ ਪਹਿਲਾ ਸ਼ਬਦ ਮੂੰਹ ਚੋਂ ਕੱਢਦਾ ਵੀ ਇਹ ਖੜਾ ਕਿੱਥੇ। ਮੈਂ ਇੱਕ ਸ਼ਾਇਰਾਂ ਨੂੰ ਜ਼ਰੂਰ ਜ਼ਰੂਰ ਬੇਨਤੀ ਕਰੂੰਗਾ ਕਿ ਅਸੀਂ ਨਾ ਉੱਥੇ ਪਾਕਿਸਤਾਨ 'ਚ ਮੁਸ਼ਾਇਰਾ ਹੋ ਰਿਹਾ ਸੀਗਾ, ਦਸ ਫੀਸਦੀ ਸੀ ਸ਼ਾਇਰ ਜਿਨ੍ਹਾਂ ਨੇ ਦੇਖ ਕੇ ਕਵਿਤਾ ਪੜ੍ਹੀ ਹੋਣੀ ਜਾਂ ਮੋਬਾਈਲ ਖੋਲ੍ਹ ਕੇ, ਨੱਬੇ ਫੀਸਦੀ ਲੋਕਾਂ ਨੇ ਜ਼ਬਾਨੀ। ਜਿਹੜਾ ਬੰਦਾ ਜ਼ਬਾਨੀ ਕਵਿਤਾ ਸੁਣਾਉਂਦਾ, ਉਹਦੀ ਰਿਦਮ ਹੋਰ ਹੋਏਗੀ। ਅੱਜ ਜਿਸ ਯੁੱਗ ਚੋਂ ਅਸੀਂ ਲੰਘ ਗਏ ਹਾਂ, ਉਹਦੇ 'ਚ ਤੁਹਾਡਾ ਪਿਆਰ ਟੁੱਟ ਗਿਆ, ਇਹਦੇ ਨਾਲ ਸਮਾਜ ਨੇ ਕੁਛ ਨਹੀਂ ਲੈਣਾ ਦੇਣਾ। ਸਮਾਜ ਨੂੰ ਇਸ ਵੇਲੇ ਬਹੁਤ ਕੁਛ ਚਾਹੀਦਾ। ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਜਿਹੜੇ ਸਾਡੇ ਫਿਲਾਸਫਰ, ਜਿਹੜੇ ਜਿਹੜਾ ਕਿ ਲੇਖਕ ਹੈ ਜਾਂ ਬੁੱਧੀਜੀਵੀ ਹੈ, ਉਹ ਜਿਹੜੀ ਗੁੰਝਲਦਾਰ ਸ਼ਬਦਾਵਲੀ ਹੈ, ਕਿਉਂਕਿ ਜਿਹੜੀ ਤੁਹਾਡੀ ਰਚਨਾ ਹੈ, ਉਹਦੇ ਲਈ ਇੱਕ ਟਰੱਕ ਡਰਾਈਵਰ ਵੀ ਹੋ ਸਕਦਾ, ਰਿਕਸ਼ੇ ਵਾਲਾ ਵੀ ਹੋ ਸਕਦਾ, ਤੇ ਉਹਦੇ ਲਈ ਇੱਕ ਡਾਕਟਰ, ਇੰਜੀਨੀਅਰ, ਵੱਡਾ ਬੰਦਾ ਵੀ ਹੋ ਸਕਦਾ ਪੜ੍ਹਨੇ ਵਾਲਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਰਚਨਾ ਨੂੰ।